ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਟੌਪ ਬਰੀਡ, ਤੇ ਬੱਚਾ ਵੀ ਕਰਮ ਵਾਲੀ ਨੇ ਵੱਛੀ ਦਿੱਤੀ ਆ, ਵੱਛੀ ਵੀ ਕਰਮ ਵਾਲੀ ਨੇ ਬਹੁਤ ਚੰਗੀ ਦਿੱਤੀ ਆ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਤੇ ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਬਹੁਤ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਬਾਈ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਨੇੜੇ ਸਲਾਬਤਪੁਰਾ ਵੀ ਨੇੜੇ ਰਹਿ ਜਾਂਦਾ ਜੀ। ਇੱਧਰ ਭਗਤਾ ਭਾਈ ਕਾ ਵੀ ਰਹਿ ਜਾਂਦਾ ਜੀ ਨੇੜੇ।
ਓਕੇ, ਠੀਕ ਹੈ ਬਾਈ।
ਇੱਧਰ ਰਾਮਪੁਰਾ ਫੂਲ ਰਹਿ ਜਾਂਦਾ ਜੀ 15-18 ਕਿਲੋਮੀਟਰ ਵਿਚਾਲੇ ਜੇ ਪਿੰਡ ਆ ਜਾਂਦਾ ਤਿੰਨਾਂ ਦਾ।
ਮੋਬਾਈਲ ਨੰਬਰ ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈ 9463842851। ਦੂਜਾ ਹੈਗਾ ਜੀ 7078820605।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਹੇ ਆ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਆ?
ਲੂਣੀ ਸੂਈ ਹੈ ਬਾਈ, ਪਹਿਲਾ ਸੂਆ।
ਕਦੋਂ ਸੂਈ ਆ ਬਾਈ?
ਇਹ ਸਵੇਰੇ ਸੂਈ ਸੀਗੀ 3 ਵਜੇ।
ਬੱਚਾ ਕੀ ਦਿੱਤਾ ਇਹਨੇ?
ਇਹਨੇ ਵੱਛੀ ਦਿੱਤੀ ਬਹੁਤ ਚੰਗੀ।
ਵੱਛੀ ਦਿੱਤੀ ਆ।
ਹਾਂਜੀ, ਬੱਚੀ ਬਹੁਤ ਜ਼ਿਆਦਾ ਚੰਗੀ ਵੱਛੀ ਦਿੱਤੀ ਜੀ।
ਵੱਛੀ ਬੜੀ ਚੰਗੀ ਆ ਨਾ ਬਾਈ। ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਕਿਆ ਬਾਤ ਆ, ਬੜਾ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ।
ਹਾਂਜੀ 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 ਇਸ ਹਾਂਜੀ ਹਾਂਜੀ, ਇਹ ਮਤਲਬ ਸੈਕਸਡ ਸੀਮਨ ਲੱਗਿਆ ਹੋਇਆ ਸੀਗਾ ਜੀ।
ਨਾਸਾਂ ਨੂਸਾਂ ਗੁਲਾਬੀ, ਪ੍ਰਿੰਟ ਪ੍ਰਿੰਟ ਇੱਕ ਨੰਬਰ ਆ।
ਇਹ ਪਾਈਪਰ ਦੀ ਹੈ ਜੀ ਆਪ।
ਠੀਕ ਹੈ ਜੀ, ਓਕੇ ਬਾਈ, ਠੀਕ ਹੈ ਬਾਈ।
ਹਾਂਜੀ ਹਾਂਜੀ, ਕੁਆਲਿਟੀ ਬਾਹਲੀ ਜੀ ਬੱਚਾ ਬਹੁਤ ਚੰਗੀ।
ਕੁਆਲਿਟੀ ਬਾਹਲੀ ਹੈ ਨਾ ਬੱਚੇ ਦੀ, ਫਿਰ ਬੈਡ ਵੀ ਚੰਗੀ ਆ ਹਨਾ, ਬੈਡ ਵੀ ਬਹੁਤ ਚੰਗੀ ਆ ਬਾਈ।
ਹਾਂ, ਬੈੜ ਆਪ ਵੀ ਬਹੁਤ ਚੰਗੀ ਜੀ।
ਪ੍ਰਿੰਟ ਪ੍ਰਿੰਟ, ਕੱਦ, ਬਰੀਡ ਇੱਕ ਨੰਬਰ ਆ।
ਹਾਂਜੀ ਹਾਂਜੀ,
ਕਿੰਨਾ ਦੁੱਧ ਦੇਊ ਬਾਈ ਐਸਟੀਮੇਟ?
ਐਸਟੀਮੇਟ ਦੇਖੋ ਬਾਈ ਜੀ, ਬਰੀਡ ਵਾਲੀ ਵਹਿੜ ਆ, ਹੁਣ ਗਾਂ ਸੇਵਾ ਸੰਭਾਲ ਜੇ ਬੰਦੇ ਚੰਗੀ ਹੋਈ, ਮੰਨ ਕੇ ਚੱਲੋ ਵੀ ਦੁੱਧ 20 ਲੀਟਰ ਤੱਕ ਚਵਾ ਦੇਣਾ ਵਹਿੜ ਨੇ।
ਓਕੇ, ਠੀਕ,
ਹਾਂਜੀ, 20 ਕਿਲੋ ਵਹਿੜ ਕੋਈ ਬਾਹਲਾ ਨਹੀਂ ਗਾ, ਉਹ ਬਰੀਡ ਵਾਲੀ ਵੱਛੀ ਹੈਗੀ।
ਸਹੀ ਆ ਬਾਈ।
ਬਾਕੀ ਇੱਕ ਨੰਬਰ ਜੀ, ਚੋਣ ਚਾਣ ਬਹੁਤ ਸੋਹਣਾ।
ਤੇ ਚਵਾਈ ਕਿਵੇਂ ਆ ਬਾਈ? ਨਾੜਾਂ ਨੂੜਾਂ ਬੜੀਆਂ ਚੰਗੀਆਂ ਹਨਾ, ਕੱਲਾ ਕੱਲਾ ਥਣ ਹੀ ਗੁਲਾਬੀ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਬਾਈ, ਕਿਆ ਬਾਤ ਆ।
ਹਾਂਜੀ ਹਾਂਜੀ, ਬਹੁਤ ਸੋਹਣਾ ਚੋਣ ਲੱਗੇ ਜੀ। ਵਹਿੜ ਬਰੀਕੀ ਹੈ ਜੀ ਪੂਰੀ। ਹਾਂਜੀ
ਬਰੀਕੀ 'ਚ ਫੁੱਲ ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ, ਹੋ
ਫੁੱਲ ਬਰੀਡ, ਸੂਈ ਸਵਾਈ ਬੱਚਾ ਕਰਮ ਵਾਲੀ ਨੇ ਵੱਛੀ ਦੇਤੀ। ਵੱਛੀ ਨੇ ਬਾਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਫੇਸ ਫੂਸ ਦੇਖੋ ਕਰਮ ਵਾਲੀ ਦਾ ਬੜਾ ਚੰਗਾ। ਬਾਕੀ ਤੋਰਾ ਤੂਰਾ ਐਨ ਓਕੇ ਆ ਕਰਮ ਵਾਲੀ, ਕਿਆ ਬਾਤ ਆ ਬਾਈ। ਲੇਵਾ ਲੂਵਾ ਬੜਾ ਚੰਗਾ ਹਨਾ।
ਮੈਂ ਕਿਹਾ ਬਾਹਲੀ ਬਰੀਕੀ ਹੈ ਜੀ ਵਹਿੜ। ਹਾਂਜੀ, ਨਸਲ ਨੁਸਲ ਬਹੁਤ ਜ਼ਿਆਦਾ ਹੈ ਵਹਿੜ ਦੀ।
ਕੀ ਮੁੱਲ ਆ ਬਾਈ ਜਾਇਜ਼?
ਬਾਈ ਦੇਖੋ ਮੁੱਲ ਜਮਾਂ ਆਪਾਂ ਜਿਹੜੇ ਰੁਪਈਏ ਲੈਣੇ ਉਹੀ ਦੱਸਣੀ ਗੱਲ ਹੈ ਨਾ।
ਠੀਕ ਆ,
ਇਹ ਬਾਈ 64,000 ਰੁਪਏ ਲਵਾਂਗੇ।
ਠੀਕ ਆ ਬਾਈ,
ਮੁੱਲ ਕਰਾਉਣ ਨੂੰ ਕੋਈ 75 80 ਜੋ ਮਰਜ਼ੀ ਕਰਾ ਲੇ, ਜੇ ਮੰਨ ਲਓ ਮੁੱਲ ਵਾਲੇ ਚੱਕਰ 'ਚ ਪੈਣਾ।
ਠੀਕ ਆ ਬਾਈ।
ਯਾਨੀ 64,000 ਰੁਪਏ ਦੀ ਵਹਿੜ ਦੇ ਦਾਂਗੇ ਆਪਾਂ।
64,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਤੇ ਮਾਨਦਾਨ ਮਾੜਾ ਮੋਟਾ ਕੋਈ ਚੱਕਰ ਨਹੀਂ ਹੋ ਜਾਊਗਾ।
ਫੁੱਲ ਬਰੀਡ ਆ ਜੀ ਬੈੜ ਦੀ। ਥਣ ਥੁਣ ਦੇਖੋ ਜੀ ਕਿੱਡਾ ਚੰਗਾ ਲੱਗਿਆ ਬੈੜ ਨੂੰ।
ਲੇਵਾ ਲੂਵਾ ਬਾਹਲਾ ਚੰਗਾ ਹਨਾ ਬਾਈ, ਫਿਟਿੰਗ ਵਾਲਾ ਲੇਵਾ।
ਹਾਂਜੀ ਹਾਂਜੀ
ਬਾਕੀ ਬੱਚਾ ਮਗਰ ਵੱਛੀ ਆ, ਵੱਛੀ ਬਾਹਲੀ ਚੰਗੀ ਦਿੱਤੀ ਆ ਕਰਮਾਂ ਵਾਲੀ।
ਹਾਂਜੀ, ਬੱਚਾ ਬਹੁਤ ਚੰਗਾ ਦਿੱਤਾ ਜੀ।
ਲੇਵਾ ਦੇਖੋ ਲੈ, ਇੱਕ ਨੰਬਰ ਲੇਵਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂਜੀ
ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਰਖਾ ਠੰਡੀ ਬਹੁਤ ਆ ਨਾ ਬਾਈ?
ਹਾਂਜੀ, ਧਰਮ ਠੰਡੀ ਤਾਂ ਬਾਹਲੀ ਹੈ ਬਾਈ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਬਾਕੀ ਚਵਾਈ ਦਿਖਾਵਾਂਗੇ। ਬਾਕੀ ਬੱਚਾ ਬਹੁਤ ਚੰਗਾ ਦਿੱਤਾ ਕਰਮ ਵਾਲੀ ਨੇ।
ਬੱਚਾ ਬਾਹਲਾ ਚੰਗਾ ਦਿੱਤਾ ਬਾਈ।
ਹਾਂ, ਕਿਆ ਵੱਛੀ ਨੇ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ ਹੈਗਾ।
ਹਾਂਜੀ, ਲੈ ਵੀ ਕਰੀ ਵੱਛੀ ਇਧਰ।
ਲੈ ਥਣ ਨੇੜ ਤੋਂ ਚੈੱਕ ਕਰਵਾ ਦਿੰਦੇ ਆ, ਪਸਮਾ ਕਰਕੇ ਥਣ ਦੇਖੋ ਕੱਢਿਆ। ਲੈ ਕੱਲਾ ਥਣ, ਕੱਲੀ ਕੱਲੀ ਨਾੜ ਨਾ ਐ ਖੜੀ ਹੈ ਨੀ।
ਬਾਹਲੀ ਸਫਾਈ ਹੈ ਜੀ ਬੈਡ ਤੇ, ਇੱਕ ਨੰਬਰ ਹੈ ਜੀ ਬੈਡ।
ਬਾਕੀ ਠੰਡੀ ਚੰਗੀ ਹੈ ਨਾ।
ਬਾਹਲੀ ਠੰਡੀ ਬਾਈ, ਬਰੀਡ ਹੈਗਾ ਬਾਈ, ਨਸਲ ਬਰੀਡ ਦਾ ਤੁਹਾਨੂੰ ਪਤਾ ਹੀ ਫਿਰ। ਚੋਣ ਚਾਣ ਤਾਂ ਕਰਮਾਂ ਨੂੰ ਬਾਹਲਾ ਚੰਗਾ ਜੀ।
ਚਵਾਈ ਬੜੀ ਚੰਗੀ ਹੈ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ।
ਦੇਖੋ ਜੀ,
ਕਿਆ ਬਾਤ, ਇੱਕ ਨੰਬਰ ਚੋਣ ਲੱਗਿਆ, ਬਾਹਲੀ ਚੰਗੀ ਚਵਾਈ,
ਹਾਂ ਮਗਲੇ ਥਾਂ ਚੈੱਕ ਕਰ ਲਈ।
ਕਿਆ ਬਾਤ ਆ। ਮੋਟਾ ਮੋਟਾ ਚੋਣ ਆ ਬਈ, ਖੜਕਾ ਸੁਣਦਾ ਚਵਾਈ ਦਾ ਤਾਂ। ਇੱਕ ਨੰਬਰ ਚੋਣ ਲੱਗਿਆ, ਇੱਕ ਨੰਬਰ। ਜਮਾਂ ਹਜੇ ਬੌਲਾ ਹੀ ਆ ਹਨਾ ਬਈ।
ਹਾਂਜੀ,
ਬਾਕੀ ਲੇਵਾ ਲੂਵਾ ਬਹੁਤ ਚੰਗਾ, ਮਗਰ ਮੂਹਰਲਾ ਲੇਵਾ ਪਛਾਂ ਤੋਂ ਫਿੱਟ ਦੇਖੋ, ਲੇਵਾ ਕਿੰਨਾ ਚੰਗਾ। ਕਿਆ ਬਾਤ ਆ ਬਾਈ, ਬਾਹਲੀ ਫਿੱਟ ਫਿੱਟ ਪਈ ਆ ਲੇਵੇ ਦੀ ਟੱਕਣੀ।
ਮੈਂ ਕਿਹਾ ਫੀਟਿੰਗ ਵਾਲਾ ਆਰਡਰ ਹੈ ਜੀ। ਹਾਂਜੀ
ਬਾਕੀ ਮੁੱਲ ਜਾਇਜ਼ ਆ, ਮੁੱਲ ਨਹੀਂ ਮਿਲਣਾ ਬਈ, ਬੱਚਾ ਮਗਰ ਵੱਛੀ ਆ, ਦੋ ਨਗ ਮਿਲ ਜਾਣੇ। ਅੱਗੇ ਆ ਗਈ ਬਾਈ 2 ਨੰਬਰ ਤੇ ਜਰਸੀ।
ਹਾਂ ਬਾਈ, ਜਰਸੀ ਆ ਗਈ।
ਕਿਹੜਾ ਸੂਆ ਜੀ?
ਪਲੂਣ ਬਾਈ ਪਹਿਲਾ ਸੂਆ ਸੂਣਾ, ਇੱਕ ਹਫ਼ਤੇ ਦੀ ਕੱਚੀ ਹੈ ਬਾਈ ਇਹ।
ਹਫ਼ਤੇ ਕੁ ਦੀ ਕੱਚੀ ਆ, ਠੀਕ ਆ।
ਹਾਂਜੀ
ਕਿੰਨਾ ਕੁ ਰਿਕਾਰਡ ਆ ਬਾਈ ਇਹਦਾ ਵੈਸੇ?
ਬਾਈ, ਦੇਖੋ ਬਰੀਡ ਵਾਲੀ ਹੈ ਜੀ, ਮੰਨ ਲਓ ਜਰਸੀ ਬਰੀਕੀ ਚ ਹੈਗੀ, ਜਿੰਨੀ ਆਪਾਂ 15-16 ਲੀਟਰ ਵੱਛੀ ਨੂੰ ਦੁੱਧ ਚਵਾ ਦੇਣਾ ਜੀ।
ਓਕੇ, ਠੀਕ ਆ ਬਾਈ।
ਹਾਂਜੀ
ਕੱਲੀ ਕੱਚੀ ਕੱਚੀ ਆ, ਲੇਵਾ ਬਹੁਤ ਚੰਗਾ, ਪਛਾਣ ਤੋਂ ਦੇਖੋ, ਮੂੰਹੋਂ ਵੀ ਚੈੱਕ ਕਰਵਾ ਲੈ।
ਹਾਂਜੀ,
ਕਿਆ ਬਾਤ ਆ ਬਾਈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ, ਕਲਰ ਕੁਲਰ ਬੜਾ ਚੰਗਾ, ਕੱਦ ਫੁੱਲ ਆ, ਫੇਸ ਦੀ ਬਿਊਟੀ ਬੋਦੀ ਬਾਦੀ ਪੂਰੀ ਚੰਗੀ ਆ।
ਬਾਕੀ ਠੰਡੀ ਸੀਲ ਹੈ ਜੀ ਬੜਾ।
ਜਰਸੀ ਨਸਲ ਆ, ਮਿਲਦੀ ਬਹੁਤ ਘੱਟ ਆ, ਮੰਗ ਫੁੱਲ ਆ। ਬਾਕੀ ਬਾਈ ਕਹਿੰਦਾ ਠੰਡੀ ਠੰਡੀ ਫੁੱਲ ਆ। ਕੱਦ ਹੀ ਬਹੁਤ ਆ ਯਾਰ ਬਾਈ ਵੱਛੀ ਦਾ ਹਨਾ ਬਾਈ।
ਮੈਂ ਕਿਹਾ ਬਾਹਲੀ ਹਾਂ ਛੋਟੀ ਨਹੀਂ, ਪੰਜਾਬ ਵਾਲੀ ਹੈਗੀ, ਇੱਧਰਲੀ ਆਪਣੀ ਪੰਜਾਬ ਵਾਲੀ ਜਰਸੀ ਕੱਦ ਵਾਲੀ।
ਨਹੀਂ ਆਮ ਜਰਸੀਆਂ ਛੋਟੀਆਂ ਹੁੰਦੀਆਂ ਨੇ। ਸਹੀ ਆ ਬਾਈ। ਸਹੀ ਆ।
ਹਾਂਜੀ, ਬਾਕੀ ਸਫਾਈ ਬਹੁਤ ਜ਼ਿਆਦਾ ਜੀ ਬੈਠ ਤੇ।
ਸਫਾਈ ਬਹੁਤ ਆ, ਸਹੀ ਗੱਲ ਆ।
ਨਾ ਪੁੱਤ ਹਟ ਜਾ
ਕੀ ਮੁੱਲ ਆ ਬਾਈ ਜਾਇਜ਼ ਜਾਇਜ਼?
ਬਾਈ, ਅੱਜ ਜਾਇਜ਼ ਮੈਂ ਕੱਚੀ ਹੈ, ਚੱਲ ਹਫ਼ਤਾ ਕੁ ਲੈਂਦੀ ਕਰਕੇ ਨਾ ਅੱਜ 57,000 ਦੀ ਵੱਛੀ ਦੇ ਦਾਂ ਬਾਈ।
ਸਹੀ ਆ। 57,000 ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ, ਮਾੜਾ ਮੋਟਾ ਮਾਨਤਾਨ ਕੋਈ ਚੱਕਰ ਨਹੀਂ ਹੋ ਜਾਊਗਾ।
ਹਾਂ
ਕੱਚੀ ਦਾ ਮੁੱਲ ਆ, ਮੁੱਲ ਬਾਈ ਦੇ ਜਮਾ ਜਾਇਜ਼ ਹੁੰਦਾ, ਖਿੱਚ ਕੇ ਮੁੱਲ ਆ, ਬਾਹਲਾ ਮੁੱਲ ਨਹੀਂ।
ਹਾਂਜੀ, ਵੈੜ ਸਾਫ਼ ਦੇਖੋ ਜੀ, ਸਫਾਈ ਕਿੰਨੀ ਦੇਖੋ, ਕਿੰਨੀ ਸਫਾਈ ਹੈ।
ਹਾਂ ਲੇਵਾ ਦੇਖੋ ਲੈ, ਬਹੁਤ ਸੋਹਣਾ ਆਰਡਰ ਤਿਆਰ ਕਰਦੀ ਹੁੰਦੀ ਹੈ, ਕੱਲੀ ਕੱਚੀ ਕੱਚੀ ਆ ਬਸ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ।
ਹਾਂਜੀ, ਬਾਹਲੀ ਸਾਫ਼ ਸੁਥਰੀ ਵੱਛੀ ਹੈ ਜੀ। ਹਾਂਜੀ,
ਅੱਗੇ ਆ ਗਈ ਬਾਈ 3 ਨੰਬਰ। ਕਿਹੜਾ ਸੂਆ ਜੀ?
ਇਹ ਨਹੀਂ ਪਹਿਲਾ ਸੂਈ ਸੂਣਾ ਬਾਈ।
ਪਹਿਲਾ ਸੂਆ। ਕਿੰਨੇ ਕੁ ਦਿਨ ਲਊ ਬਾਈ?
ਹਾਂਜੀ, ਇਹ ਵੀ ਇੱਕ ਹਫ਼ਤੇ ਦੀ ਕੱਚੀ ਹੈ ਬਾਈ।
ਆਪ ਤੇ ਢਿੱਲੀ ਬੜੀ ਪਈ ਆ ਹਨਾ।
ਹਾਂ, ਢਿੱਲੋਂ ਢੁੱਲੋਂ ਬਹੁਤ ਹੈ ਜੀ।
ਲੈ ਬਾਈ ਸਾਰੀਆਂ ਬਾਲਟੀ ਠੀਕ ਆ, ਚੱਲਦੀਆਂ ਨਹੀਂ ਹੋਣੀਆਂ ਨਾ ਫੋਟੋਆਂ ਨੇ।
ਆਹ ਕਦੇ ਦਾਗ ਜੀ ਆ ਗਿਆ। ਹਾਂਜੀ, ਨਾਲੇ ਤਾਂ ਉਹੀ ਹੈ ਜੀ ਦਾਗ ਜੇ ਮੰਨ ਲਓ ਮਤਲਬ ਢਿੱਲਾ ਦੇਖੋ ਜੀ ਕਿੰਨੇ ਆ।
ਥਣ ਥੁਣ ਬਾਹਲਾ ਲੈ, ਬੜੀ ਕੱਚੀ ਕੱਚੀ ਹਜੇ ਤਾਂ ਬੜੀ ਪੋਲੀ ਪਈ ਆ ਕਿ ਨਹੀਂ, ਬਣੂ ਬਹੁਤ ਕਰਮ ਵਾਲੀ ਜਿਹੜੇ ਹਿਸਾਬ ਨਾਲ ਤਿਆਰੀ ਆ।
ਹਾਂ ਹਾਂਜੀ ਹਾਂਜੀ, ਬਹੁਤ ਬਣਨਾ ਜੀ ਕਰਮਾਂ ਵਾਲੀ।
ਮੂਹਰੋਂ ਲੇਵਾ ਚੈੱਕ ਕਰ ਲਓ, ਕਮਾਲ ਦਾ ਗੁਲਾਬੀ ਥਣ।
ਬਾਕੀ ਕੱਦ ਕੁੱਦ ਬਹੁਤ ਆ ਜੀ ਬੈੜ ਦਾ।
ਸਹੀ ਆ ਬਾਈ।
ਹਾਂਜੀ, ਪੂਰੇ ਕੱਦ ਕਾਠ ਵਾਲੀ ਹੈ ਬੈੜ।
ਖੋਲ ਦੇ ਬਾਈ, ਤੋੜ ਦੇ। ਗਰਮੀ ਬਿਲਕੁਲ ਨਹੀਂ ਮੰਨਣੀ ਤੇ ਫੈਂਟ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ, ਵੱਡੇ ਕੱਦ ਚ ਛੋਟੀ ਨਾ ਮੰਨੋ ਬਾਈ, ਬਰੀਡ ਫੁੱਲ ਆ।
ਹਾਂਜੀ
ਫੇਸ ਦੇਖੋ ਬਾਈ, ਕਿਆ ਬਾਤ ਆ। ਪਲੀ ਵੀ ਬਹੁਤ ਆ ਬਾਈ ਵੈੜ ਹਨਾ।
ਹਾਂਜੀ ਬਾਈ, ਕੱਦ ਕਾਠ ਵਾਲੀ ਬੈੜ ਹੈ ਜੀ ਪੂਰੀ।
ਪੁੜਾ ਪੜਾ ਪਿੱਛੇ ਤੋਂ ਚੌੜੀ ਚੌੜੀ, ਵੱਡੇ ਕੱਦ।
ਬਾਕੀ ਬਰੀਕੀ ਜਿਹਾ ਵੈੜ, ਮੰਨ ਲਓ ਬਰੀਕ ਚਮੜੀ ਦੀ ਆ।
ਸਹੀ ਗੱਲ।
ਹਾਂਜੀ, ਬਹੁਤ ਸਾਫ ਵੈੜ ਹੈ ਜੀ।
ਇਹਦਾ ਮੁੱਲ ਬਈ ਜਾਇਜ਼ ਫਿਰ ਕੱਚੀ ਕੱਚੀ ਦਾ?
ਕੱਚੀ ਕੱਚੀ ਬਾਈ ਇਹ ਦੇ ਦਾਂਗੇ ਅੱਜ ਆਪਾਂ 63,000 ਦੀ।
63,000 ਦੀ।
ਹਾਂਜੀ,
ਮਾਨਤਾਨ ਮਾੜਾ ਮੋਟਾ ਹੋ ਜੂ?
ਮਾਨਤਾਨ ਬਾਈ ਛੋੜ ਛੱਪੇ ਵਾਲਾ ਹੋ ਜਾਊਗਾ ਮਾੜਾ ਮੋਟਾ।
ਠੀਕ ਆ ਬਾਈ, 63,000 ਰੁਪਇਆ ਮੁੱਲ ਆ ਬਈ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਕੱਚੀ ਵਾਲਾ ਮੁੱਲ ਆ, ਜਿੱਦੇ ਵੈੜ ਤਿਆਰ ਹੋ ਗਈ ਦੱਸੋਗੀ ਜਿਹੜੇ ਹਿਸਾਬ ਨਾਲ ਢਿੱਲਾਂ ਬਹੁਤ ਪਈਆਂ।
ਹਾਂਜੀ, ਕੱਦ ਕੁੱਦ ਫੁੱਲ ਹੈ ਜੀ ਵੈੜ ਦਾ, ਮਤਲਬ ਛੋਟੀ ਜਿਹੀ ਨੀ ਗੀ।
ਸਹੀ ਗੱਲ ਹੈ।
ਹਾਂਜੀ, ਠੰਡੀ ਇੰਨੀ ਕਾ ਸ਼ੱਕ ਆਈ ਬਹਿ ਜਾ ਗੋਡੇ ਤੇ ਕੋਈ ਜੀ ਨਹੀਂ ਗੱਲ ਕੀ, ਮਤਲਬ ਬਾਹਲੀ ਸਫਾਈ ਹੈ ਜੀ ਵੈੜ ਦੇ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ। ਲੈ ਲੇਵਾ ਚੈੱਕ ਕਰੋ, ਪੂਰਾ ਫਿੱਟ ਫਿੱਟ ਲੇਵਾ ਪਿਆ।
ਦੇਖੋ ਜੀ, ਬਹੁਤ ਜ਼ਿਆਦਾ ਠੰਡੀ ਬੜੀ।
ਅੱਗੇ ਆ ਗਈ ਬਾਈ 4 ਨੰਬਰ। ਕਿਹੜਾ ਸੂਆ ਜੀ?
ਇਹਨੇ ਪਲੂਣ ਨਹੀਂ ਸੂਣਾ ਬਾਈ, ਪਹਿਲਾ ਸੂਆ।
ਪਹਿਲਾ ਸੂਆ।
ਹਾਂਜੀ
ਕਿੰਨੇ ਕੁ ਦਿਨਾਂ ਦੀ ਕੱਚੀ?
ਬਾਈ, ਇਹ ਵੀ ਮੰਨ ਲਓ ਹਫ਼ਤੇ ਦੀ ਕੱਚੀ ਹੈ ਬੱਚੀ।
ਹਫ਼ਤੇ ਦੀ ਕੱਚੀ।
ਹਾਂਜੀ, ਬਾਈ ਢਿੱਲਾਂ ਢੁੱਲਾਂ ਇਹਦੇ ਬਹੁਤ ਜ਼ਿਆਦਾ ਬੱਚੀ ਦੇ।
ਬਣੂ ਬਹੁਤ ਬਾਈ ਹਨਾ, ਜਿਹੜੇ ਹਿਸਾਬ ਨਾਲ ਤਿਆਰੀਆਂ। ਲੈ ਢਿੱਲ ਦੇਖੋ ਕਿੰਨੀ ਪਈ, ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ।
ਦੇਖੋ ਜੀ, ਦੇਖੋ ਜੀ। ਹਾਂਜੀ, ਇਹਦੇ ਵੀ ਦਾਗ ਜਿਹੇ ਹੈਗੇ ਜੀ ਮਗਰ। ਹਾਂ, ਇਹ ਤਾਂ ਵੈਸੇ ਹੀ ਹੁੰਦੇ ਹੈਗੇ, ਪਰ ਫਿਰ ਵੀ ਐ ਹੁੰਦਾ ਬੰਦਾ ਆਪਾਂ ਪਹਿਲਾਂ ਕਹਿੰਦਾ ਦੱਸੀ ਨਹੀਂ ਪਹਿਲਾਂ ਗੱਲ।
ਹਾਂ, ਇਹਦਾ ਤਾਂ ਕੋਈ ਚੱਕਰ ਨਹੀਂ ਹੈ ਨਾ। ਸਹੀ ਗੱਲ ਆ ਬਾਈ।
ਹਾਂਜੀ, ਇਹਦੀ ਬਰੀਡ ਬਰੂਡ ਫੁੱਲ ਆ ਜੀ ਬੱਚੀ ਦੀ, ਪੂਰੀ ਸੰਭੀ ਪਲੀ ਵੀ ਜਾਨ ਵਾਲੀ ਵੈੜ ਜੀ।
ਖੋਲ ਦੇ ਬਾਈ ਤੋਰ ਕੇ। ਹਾਂ, ਸਹੀ ਗੱਲ ਆ ਬਾਈ।
ਹਾਂਜੀ
ਬਰੀਡ ਇਸ ਵੈੜ ਤੇ ਵੀ ਫੁੱਲ ਆ ਬਾਈ, ਪਲੀ ਵੀ ਚੰਗੀ ਆ, ਪੂਰੀ ਜਾਨ ਵਾਲੀ ਆ, ਕੋਈ ਲਿੱਸੀ ਨਹੀਂ ਲਾਮੀ ਨਹੀਂ। ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਕਿਆ ਬਾਤ।
ਹਾਂਜੀ
ਇਹਦਾ ਕੀ ਮੁੱਲ ਆ ਬਾਈ ਕੱਚੀ ਕੱਚੀ ਦਾ ਫਿਰ?
ਬਾਈ, ਕੱਚੀ ਕੱਚੀ ਦੇ ਦਾਂਗੇ ਅੱਜ 60,000 ਦੀ।
60,000 ਦੀ।
ਹਾਂਜੀ,
ਚੱਕ ਜਮਾ ਜਾਇਜ਼ ਮੁੱਲ ਆ ਬਾਈ, 60,000 ਦੀ ਵੜ ਬਾਈ ਕਹਿੰਦਾ ਦੇ ਦਿਆਂਗੇ।
ਨਾ ਪੁੱਤ,
ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ।
ਚੱਲ ਪੁੱਤ,
ਢਿੱਲ ਢੁੱਲ ਖੈਰ ਬਹੁਤ ਪਈ ਹੈਗੀ, ਬਣੂ ਵੀ ਚੰਗੀ।
ਉਤਰੇ
ਬਾਕੀ ਤੋਹਫੇ ਆ, ਨਾ ਗਰਮੀ ਮੰਨਣ ਨਾ ਠੰਡ ਮੰਨਣ ਬਾਈ। ਤੇ ਫੈਂਟ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ।
ਦੋਨੇ ਰੁੱਤਾਂ ਹੀ ਚੱਲਣ ਵਾਲੀਆਂ ਜੀ ਮੰਨ ਕੇ ਚਲੋ।
ਹਾਂ, ਫੈਂਟ ਫੂੰਡ ਵੀ ਫੁੱਲ ਆ।
ਹਾਂਜੀ, ਬਾਕੀ ਬਹਿੜਾਂਗਾ ਜੀ ਬਸ ਆਪਾਂ, ਮਤਲਬ ਹੁੰਦੀ ਤਾਂ ਵਹਿੜ ਹੀ ਹਰ ਟਾਈਮ ਆਪਣੇ ਕੋਲੇ, ਜਾਂ ਪਹਿਲਾ ਸੂਆ ਜਾਂ ਦੂਜਾ ਸੂਆ, ਬਸ ਉਦੋਂ ਬਾਅਦ ਭਲੇ ਰੱਖਦੇ ਨਹੀਂ।
ਸਹੀ ਗੱਲ। ਸਹੀ ਗੱਲ ਆ ਬਾਈ,
ਮਤਲਬ ਢਿੱਲਾਂ ਢੁੱਲਾਂ ਬਹੁਤ ਜ਼ਿਆਦਾ ਹੀ ਵਹਿੜ ਦੇ, ਦੇਖੋ ਕਿੱਥੇ ਜਾ ਕੇ ਬਣਨਾ ਗਾ।
ਠੰਡੀ ਬਹੁਤ ਆ। ਲੈ ਕੱਚੀ ਕੱਚੀ ਆ ਗੱਲੇ।
ਹਾਂਜੀ, ਖਾਣ ਖੂਣ ਬਹੁਤ ਚੰਗਾ ਲੱਗਿਆ ਬਾਈ।
ਅੱਗੇ ਬਾਈ ਲਾਸਟ ਕਿਹੜਾ ਸੂਆ?
ਇਹ ਵੀ ਪਲੂਣੀ ਬਾਈ, ਪਹਿਲਾ ਸੂਆ ਸੂਣਾ ਗਾ।
ਪਹਿਲਾ ਸੂਆ। ਲੇਵਾ ਬੜਾ ਫਿੱਟ ਫਿੱਟ ਆ ਹਨਾ।
ਮੈਂ ਕਿਹਾ ਬਹੁਤ ਚੰਗੀ ਵਹਿੜ ਹੈ ਜੀ।
ਤਿਆਰੀ ਦੇਖ ਨਾ ਬੈੜ ਦੀ, ਇੱਕ ਨੰਬਰ ਲੇਵਾ ਤੇ ਪਲੀ ਵੀ ਜਾਣ ਵਾਲੀ ਬਿਊਟੀ ਦੇਖੋ।
ਹਾਂਜੀ, ਤਿਆਰੀ ਪੂਰੀ ਬਹੁਤ ਸੋਹਣੀ ਵਹਿੜ ਦੀ।
ਕਿੰਨਾ ਦੁੱਧ ਦੇ ਦੂ ਬਈ ਐਸਟੀਮੇਟ?
ਐਸਟੀਮੇਟ 22-23 ਕਿਲੋ ਦੀ ਉਮੀਦ ਹੈ ਬਾਈ ਆਪਾਂ ਨੂੰ ਇਹ ਤੋਂ, ਜਿਹੜੇ ਹਿਸਾਬ ਨਾਲ ਵਹਿੜ ਦੀ ਬਰੀਡ ਤੇ ਕੱਦ ਕਾਠ ਹੈ।
ਓਕੇ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ ਹਾਂਜੀ ਹਾਂਜੀ, 22-23 ਕਿਲੋ ਖੁੱਲਾ ਦੁੱਧ ਚਵਾ ਦਿਓ ਜੀ ਵਹਿੜ।
ਥਣ ਬਾਹਲਾ ਚੰਗਾ ਲੱਗਿਆ ਕਰਮ ਵਾਲੀ ਨੂੰ। ਓਕੇ।
ਹਾਂਜੀ
ਕੱਦ ਇਹਦਾ ਵੀ ਫੁੱਲ ਆ, ਛੋਟੀ ਨਾ ਮੰਨਿਓ, ਚਮਕ ਚਮਕ ਪੂਰੀ ਆ ਬਈ।
ਹਾਂਜੀ
ਤੇ ਕੁਆਲਿਟੀ ਦੇਖੋ ਵੈੜ ਦੀ, ਤੋਰਾ ਤੂਰਾ ਐਨ ਓਕੇ ਆ।
ਹਾਂਜੀ, ਹੌਲੀ ਪੁੱਤ ਹੌਲੀ।
ਲੇਵਾ ਬਾਹਲਾ ਫਿੱਟ ਤਿਆਰ ਕਰੂ ਬਾਈ ਹਨਾ, ਤਿਆਰੀ ਬਾਹਲੀ ਚੰਗੀ ਆ ਖੈਰ ਵੈੜ ਦੀ।
ਹਾਂ, ਪੂਰੀ ਫੀਟਿੰਗ ਵਾਲਾ ਚੌਰਸ ਕੱਢਣਾ ਜੀ ਇਹਨੇ। ਹਾਂਜੀ, ਬਹੁਤ ਜ਼ਿਆਦਾ ਚੰਗੀ ਵਹਿੜ ਹੈ ਜੀ।
ਸਹੀ ਗੱਲ ਆ।
ਹਾਂਜੀ।
ਇਹਦਾ ਮੁੱਲ ਬਾਈ ਜਾਇਜ਼?
ਬਾਈ ਇਹ ਵੀ ਚਲੋ ਕੱਚੀ ਕਰਕੇ 5-7 ਦਿਨਾਂ ਦੀ, ਇਹ ਵੀ ਅੱਜ 64,000 ਦੀ ਦੇ ਦਾਂਗੇ।
ਚੱਕ ਬਾਈ।
ਵਹਿੜ ਦਾ ਇਹ ਮੰਨ ਕੇ ਚੱਲ ਵੀ 80,000 ਦੀ ਹੈਗੀ ਉਵੇਂ ਤਾਂ ਤਿਆਰ ਕਰਕੇ ਵੇਚਣੀ ਹੋਵੇ।
ਕੱਚੀ ਦਾ ਮੁੱਲ ਆ 64,000 ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ। ਕੱਚੀ ਦਾ ਭਾਅ ਜਿੱਦੇ ਵਹਿੜ ਤਿਆਰ ਹੋ ਗਈ ਦੱਸੂ। ਲੇਵਾ ਦੇਖੋ ਲੈ, ਪਿੱਟ ਪਿੱਟ ਪਿਆ ਜਮਾ, ਥਣ ਵੀ ਇੱਕ ਨੰਬਰ ਆ, ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ, ਇੱਕ ਨੰਬਰ। ਪਲੀ ਵੀ ਚਮਕ ਚਮਕ ਦੇਖ ਬਾਈ ਕਰਮਾਂ।
ਮੈਂ ਠੰਡੀ ਸੀਲ ਇਹ ਵੀ ਪੂਰੀ ਹੈ ਜੀ, ਇਦਾਂ ਦੀ ਨਹੀਂ ਗੱਲ ਕੋਈ।
ਸਹੀ ਗੱਲ ਆ। ਜਮਾ ਜਾਇਜ਼ ਭਾਅ ਨੇ ਬਾਈ, ਬਾਹਲਾ ਭਾਅ ਨਹੀਂ ਰੱਖਿਆ ਬਾਈ ਨੇ। ਵਹਿੜਾਂ ਸਾਰੀਆਂ ਹੀ ਚੰਗੀਆਂ ਨੇ, ਜਿਵੇਂ ਆਹ ਕੱਚੀਆਂ ਕੱਚੀਆਂ ਨੇ, ਕੋਈ ਬਾਹਲੇ ਦਿਨਾਂ ਦੀਆਂ ਕੱਚੀਆਂ ਨਹੀਂ। ਤੇ ਆਹ ਸੂਈ ਸਵਾਈ ਵਹਿੜ, ਬੱਚਾ ਮਗਰ ਵੱਛੀ, ਕੁਆਲਿਟੀ ਫੁੱਲ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।